ਗਾਂਧੀ ਪਰਿਵਾਰ ਮੁਰਦਾਬਾਦ, ਗਾਂਧੀ ਪਰਿਵਾਰ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਗਾਂਧੀ ਪਰਿਵਾਰ, ਕਾਂਗਰਸ ਪਾਰਟੀ ਮੁਰਦਾਬਾਦ, ਗਾਂਧੀ ਪਰਿਵਾਰ।
ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ।
ਅੱਜ ਪਾਇਲ ਵਿਖੇ ਤੇਰਾਂ ਜੁਲਾਈ ਨੂੰ ਕਾਂਗਰਸ ਵੱਲੋਂ ਸੰਵਿਧਾਨ ਬਚਾਓ ਰੈਲੀ ਦੇ ਵਿਰੋਧ ਦੇ ਵਿੱਚ ਸਮਾਜ ਸੇਵਿਕਾ ਨੀਤੂ ਸਿੰਘ ਵੱਲੋਂ ਸੈਂਕੜੇ ਲੋਕਾਂ ਨੂੰ ਨਾਲ ਲੈ ਕੇ ਵਿਰੋਧ ਰੈਲੀ ਕੱਢੀ ਗਈ। ਇਸ ਮੌਕੇ ਨੀਤੂ ਸਿੰਘ ਨੇ ਕਿਹਾ ਕਿ ਪਹਿਲਾਂ ਕਾਂਗਰਸ ਦੱਸੇ ਕਿ ਸੰਵਿਧਾਨ ਨੂੰ ਕਿਸ ਤੋਂ ਖਤਰਾ ਹੈ। ਉਹਨਾਂ ਨੇ ਕਾਂਗਰਸ ਪਾਰਟੀ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਸੰਵਿਧਾਨ ਦਾ ਨੁਕਸਾਨ ਕੀਤਾ ਹੈ, ਅੱਜ ਇਹ ਆਪਣੇ ਆਪ ਨੂੰ ਸੰਵਿਧਾਨ ਦਾ ਰਾਖਾ ਦੱਸਦੇ ਹਨ। ਮੈਡਮ, ਕਿਸ ਸਮਾਂ ਚ ਰੈਲੀ ਕੱਢੀ ਜਾ ਰਹੀ ਹੈ?
ਕੱਲ ਤੇਰਾਂ ਤਰੀਕ ਦੀ ਇੱਕ ਰੈਲੀ ਕਾਂਗਰਸ ਪਾਰਟੀ ਵੱਲੋਂ ਰੱਖੀ ਗਈ ਹੈ। ਇਹਨਾਂ ਨੇ ਸੰਵਿਧਾਨ ਬਚਾਉਣ ਦੇ ਲਈ ਇੱਕ ਰੈਲੀ ਰੱਖੀ ਹੈ, ਜਿਸ ਦੇ ਰੋਸ ਦੇ ਵਿੱਚ ਅੱਜ ਅਸੀਂ ਸਾਰੇ ਹੀ ਇੱਥੇ ਇਲਾਕਾ ਨਿਵਾਸੀ ਆਮ ਲੋਕ ਅਸੀਂ ਇਕੱਠੇ ਹੋਏ ਹਾਂ।
ਕਿਸ ਤਰ੍ਹਾਂ ਦਾ ਵਿਰੋਧ ਕਰ ਰਹੇ ਹੋ, ਕਿਉਂ ਵਿਰੋਧ ਕਰ ਰਹੇ ਹੋ ਜੀ?
ਉਹਨਾਂ ਦਾ ਵਿਰੋਧ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਉਹਨਾਂ ਨੇ ਨਾ- ਸੰਨ ਉੱਨੀ ਸੌ ਪਚੱਤਰ ਦੇ ਵਿੱਚ ਦੇਸ਼ ਦੇ ਵਿੱਚ ਇਹਨਾਂ ਨੇ ਐਮਰਜੈਂਸੀ ਲਗਾਈ, ਜੋ ਸਭ ਤੋਂ ਇਨ ਦੇਸ਼ ਦੇ ਲਈ ਘਾਤਕ ਸਿੱਧ ਹੋਈ। ਇਹਨਾਂ ਨੇ ਸਾਡਾ ਚੌਥਾ ਥੰਮ ਜੋ ਮੀਡੀਆ ਸੀ, ਉਹਨਾਂ ਨੂੰ ਚੱਕ ਚੱਕ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਔਰ ਜਿਹੜੇ ਸਾਡੇ ਦੋ ਉਸ ਸਮੇਂ ਅਖਬਾਰ ਚੱਲਦੇ ਸੀ, ਇਹਨਾਂ ਨੇ ਬਿਲਕੁਲ ਬੰਦ ਕਰ ਦਿੱਤੇ। ਔਰ ਇਹਨਾਂ ਨੇ ਆਪਣੀ ਸੱਤਾ ਨੂੰ ਬਚਾਉਣ ਦੇ ਲਈ ਇੰਦਰਾ ਗਾਂਧੀ ਜੀ ਨੇ, ਗਾਂਧੀ ਪਰਿਵਾਰ ਨੇ ਉਸ ਸਮੇਂ ਐਮਰਜੈਂਸੀ ਲਾਈ ਔਰ ਸਾਡੇ ਸਿੱਖਾਂ ਦੇ ਹਿਰਦਿਆਂ ਤੇ ਸਾਡੇ ਇਹਨਾਂ ਨੇ ਬਹੁਤ ਹੀ ਸਤਿਕਾਰਯੋਗ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਹਮਲਾ ਕਰਵਾਇਆ ਔਰ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਇਹਨਾਂ ਨੇ ਦਿੱਲੀ ਦੇ ਵਿੱਚ ਉਹਨਾਂ ਦੇ ਨਾਲ ਜਿਹੜੇ ਇੰਨੇ ਤਸੀਹੇ ਦਿੱਤੇ ਗਏ। ਔਰ ਅੱਜ ਇਸ ਸੰਵਿਧਾਨ ਨੂੰ ਬਦਲਣ ਦੀ ਜੋ ਗੱਲ ਕਰ ਰਹੇ ਹਾਂ, ਅਸੀਂ ਉਸ ਦੇ ਬਿਲਕੁਲ ਹੱਕ 'ਚ ਨਹੀਂ ਹੈ। ਇਹਨਾਂ ਨੂੰ ਕੋਈ ਰਾਈਟ ਨਹੀਂ ਬਣਦਾ ਕਿ ਸੰਵਿਧਾਨ ਦੇ ਬਚਾਓ ਦੀ ਗੱਲ ਕਰਨ।
ਕਾਂਗਰਸ ਸੁਨੇਹਾ ਦੇ ਰਹੀ ਹੈ ਕਿ ਸੰਵਿਧਾਨ ਨੂੰ ਖਤਰਾ, ਤੁਸੀਂ ਆਪਣੀ ਰੈਲੀ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਨੂੰ ਦੱਸਿਆ ਜਾਵੇ, ਮੈਂ ਰਾਹੁਲ ਜੀ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਸੰਵਿਧਾਨ ਨੂੰ ਕਿਸ ਤਰ੍ਹਾਂ ਦਾ ਖਤਰਾ ਹੈ? ਜਿਨ੍ਹਾਂ ਨੇ ਸੰਵਿਧਾਨ ਦਾ ਕਤਲ ਕੀਤਾ ਹੋਵੇ, ਜਿਨ੍ਹਾਂ ਨੇ ਸਾਡੇ ਨਾਗਰਿਕਤਾ ਦਾ ਕਤਲ ਕੀਤਾ ਹੋਵੇ, ਸਾਡੇ ਸੰਵਿਧਾਨ ਦੇ ਰਚੇਤਾ ਨੂੰ ਇੱਕ ਰਾਜਘਾਟ ਦੇ ਵਿੱਚ ਚਾਰ ਫੁੱਟ ਉਹਨਾਂ ਦੇ ਲਈ ਜਗ੍ਹਾ ਨਾ ਦਿੱਤੀ ਹੋਵੇ, ਉਹ ਸੰਵਿਧਾਨ ਨੂੰ ਬਚਾਉਣ ਦੀ ਗੱਲ ਨਹੀਂ ਕਰ ਸਕਦੇ।
ਪਾਇਲ ਦੇ ਵਿੱਚ ਤੁਸੀਂ ਕਰ ਰਹੇ ਹੋ, ਪਰ ਜਿਹੜੀ ਕਾਂਗਰਸ ਦੇ ਰੈਲੀਆਂ ਨੇ, ਉਹ ਕਹਿੰਦੇ ਪੂਰੇ ਪੰਜਾਬ 'ਚ ਕਰ ਰਹੀਆਂ ਨੇ। ਇਸ ਤੋਂ ਇਲਾਵਾ ਵੀ ਕਿਤੇ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਹੋਣਗੇ?
ਅਸੀਂ ਉਹਦਾ ਪੂਰਾ ਦੇਖ ਰਹੇ ਹਾਂ, ਜਿਸ ਤਰ੍ਹਾਂ ਦੇ ਕਿ ਆਮ ਲੋਕ ਜਿ- ਜਾਗਣਗੇ। ਅਸੀਂ ਜਿੱਥੇ ਜਿੱਥੇ ਸਾਨੂੰ ਲੱਗਦਾ ਹੋਏਗਾ, ਅਸੀਂ ਪੂਰੇ ਦੇਸ਼ ਦੇ ਵਿੱਚ ਸੋਚ ਰਹੇ ਹਾਂ ਕਿ ਇਹਨਾਂ ਦਾ ਵਿਰੋਧ ਕੀਤਾ ਜਾਵੇ ਔਰ ਜੋ ਕਾਂਗਰਸ ਦੀ ਸੱਚਾਈ ਹੈ, ਅਸੀਂ ਪੂਰੀ ਦੁਨੀਆ ਦੇ ਵਿੱਚ ਲੈ ਕੇ ਆਈਏ। ਜੋ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਇਹਨਾਂ ਦਾ ਗੁੰਮਰਾਹਪਨ ਕਰਨਾ ਅਸੀਂ ਬੰਦ ਕਰ ਦਈਏ।